ਸਜੀ ਵਿਆਹ ਵਾਲੀ ਗੱਡੀ ਸਮੇਤ 12 ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਦਸੇ ਦੀਆਂ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਹੈ। 12 ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਜਿਸ ਗੱਡੀ ਦੇ ਵਿੱਚ ਲਾੜਾ ਮੌਜੂਦ ਸੀ, ਉਹ ਗੱਡੀ ਵੀ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਪਟਿਆਲਾ ਤੋਂ ਹਨੂੰਮਾਨਗੜ੍ਹ ਬਰਾਤ ਜਾ ਰਹੀ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਦੀ ਹੈ ਕਿ ਪੁਲ ਉੱਪਰ ਖੜੇ ਖਰਾਬ ਟਰੱਕ ਅਤੇ ਧੁੰਦ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ ਹੈ। ਗੱਡੀਆਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਪੁਲਿਸ ਵੀ ਹਾਲਾਂਕਿ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੋਂ ਸਾਹਮਣੇ ਆ ਰਹੀਆਂ ਨੇ, ਜਦੋਂ ਧੁੰਦ ਅਤੇ ਇੱਕ ਖਰਾਬ ਟਰੱਕ ਦੇ ਪੁਲ ਉੱਪਰ ਖੜਾ ਹੋਣ ਕਾਰਨ 12 ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਜਿਸ ਦੇ ਵਿੱਚ 7 ਗੱਡੀਆਂ ਲਾੜੇ ਸਮੇਤ ਇੱਕ ਬਰਾਤ ਦੀ ਵੀ ਦੱਸੀ ਜਾ ਰਹੀ ਹੈ। ਤੇ ਇਸ ਮੌਕੇ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਕਾਰ ਚਾਲਕਾਂ ਨੇ ਦੱਸਿਆ ਕਿ ਉਹ ਆਪਣੀ ਬਰਾਤ ਰਾਹੀਂ ਵਾਪਸ ਪਟਿਆਲਾ ਤੋਂ ਹਨੂੰਮਾਨਗੜ੍ਹ ਜਾ ਰਹੇ ਸੀ। ਜਦ ਬਠਿੰਡਾ ਸਾਈਡ ਤੇ ਤਪਾ ਮੰਡੀ ਦੇ ਪੁਲ ਉੱਪਰ ਪਹੁੰਚੇ ਤਾਂ ਸਾਹਮਣੇ ਇੱਕ ਖਰਾਬ ਟਰੱਕ ਖੜਾ ਸੀ, ਜਿਸ ਦੇ ਵਿੱਚ ਅਚਾਨਕ ਜਾ ਕੇ ਗੱਡੀਆਂ ਵੱਜ ਗਈਆਂ ਤੇ ਹਾਦਸੇ ਦੇ ਵਿੱਚ ਬਰਾਤ ਦੀਆਂ 7 ਦੇ ਕਰੀਬ ਗੱਡੀਆਂ ਨੁਕਸਾਨੀਆਂ ਗਈਆਂ ਤੇ ਹੋਰ ਵੀ ਗੱਡੀਆਂ ਸਮੇਤ ਕੁੱਲ 12 ਗੱਡੀਆਂ ਦਾ ਨੁਕਸਾਨ ਹੋਇਆ, ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੀੜਤ ਲੋਕਾਂ ਨੇ ਦੱਸਿਆ ਕਿ ਧੁੰਦ ਹੋਣ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਸਵੇਰੇ ਸਵੇਰੇ ਖਬਰ ਸਾਹਮਣੇ ਆ ਰਹੀ ਹੈ, ਬਰਾਤ ਜਾਰੀ ਸੀ ਜਿਸ ਦੇ ਦੌਰਾਨ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, 12 ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਜਿਸ ਗੱਡੀ ਦੇ ਵਿੱਚ ਲਾੜਾ ਮੌਜੂਦ ਸੀ, ਉਹ ਵੀ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਧੁੰਦ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਹਾਲਾਂਕਿ ਲੋਕ ਜੋ ਲੰਘ ਰਹੇ ਸੀ ਹਾਈਵੇ ਤੇ ਉੱਤੋਂ ਦੀ, ਜਦੋਂ ਅੱਖੀਂ ਮੰਜ਼ਰ ਦੇਖਿਆ ਤਾਂ ਲੋਕ ਵੀ ਜਿਹੜੇ ਅਤਰਾ ਨਿਕਲ ਜਾਂਦੇ ਨੇ। ਹਾਲਾਂਕਿ ਮੌਕੇ ਤੇ ਪਹੁੰਚਦੇ ਨੇ ਤਾਂ ਕਾਰ ਸਵਾਰਾਂ ਨੂੰ ਬਾਹਰ ਕੱਢਿਆ ਗਿਆ। ਜੋ ਗੱਡੀਆਂ ਦੇ ਵਿੱਚ ਲੋਕ ਮੌਜੂਦ ਸੀ, ਇੱਕ ਇੱਕ ਕਰਕੇ ਬਾਹਰ ਕੱਢੇ ਗਏ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ। ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਗੱਡੀਆਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਕੀ ਮੰਜ਼ਰ ਬਣਿਆ ਹੋਇਆ ਹੈ।
ਜੀ ਧੁੰਦ ਕਾਰਨ ਹੈ ਜੀ, ਧੁੰਦ ਹੈ, ਮੌਸਮ ਖਰਾਬ ਹੈ।
ਅੱਗੇ ਪਹਿਲਾਂ accident ਹੋਇਆ ਸੀ?
ਗਲਤੀ ਤਾਂ ਕੁਛ ਹੋ ਜਾਂਦੀ ਹੈ।
ਪਹਿਲਾਂ ਇੱਥੇ accident ਹੋਇਆ ਸੀ ਜਾਂ ਗੱਡੀਆਂ ਦੇ ਨਾਲ ਖੜ ਗਈਆਂ,
ਪਹਿਲਾਂ ਇੱਕ accident ਹੋਇਆ ਹੋਇਆ ਹੈ, ਵਿੱਚ ਕਾਰ ਵਾਲੇ ਨੇ ਓਵਰਟੇਕ ਪਾਤੀ, ਗੱਡੀਆਂ ਨੇ ਬ੍ਰੇਕ ਮਾਰਨੇ ਪੈ ਗਏ,
ਟਰੱਕ ਥੱਲੇ ਵੜ।
ਐਂ ਵੀ ਕਹੇ ਬਾਈ ਗੱਡੀ ਕਦੇ ਵੀ ਵਿਚਾਲੇ ਵੜ ਗਿਆ ਲਿਆ ਕੇ।
accident. ਹਾਂ,
ਕੱਲਾ ਆਪਦਾ ਆਪਦਾ ਕਹੀ ਜਾਂਦਾ ਗਾ।
ਮੈਂ ਮੌਸਮ ਖਰਾਬ ਦੇ ਵਿੱਚ ਧੁੰਦ ਦੇ ਵਿੱਚ ਦਿਖਦਾ ਕੁਛ ਹੈ ਨਹੀਂਗਾ, ਠੀਕ ਹੈ। ਹੁਣ ਇਹਦੇ ਵਿੱਚ ਗਲਤੀ ਕਿਹਦੀ ਕਹੀਏ ਤੇ ਕਿਹਦੀ ਨਾ ਕਹੀਏ?
ਇਹ ਕਿੰਨਾ ਕੁ ਨੁਕਸਾਨ ਹੋਇਆ ਗੱਡੀਆਂ ਦਾ?
ਨੁਕਸਾਨ ਤਾਂ ਜੀ ਦੇਖੋ ਤਿੰਨੇ ਚਾਰੇ ਗੱਡੀਆਂ ਦਾ ਹੈਗਾ ਹੀ ਹੈ।
ਕਿ ਤਿੰਨ ਚਾਰ ਪਹਿਲਾਂ ਗਈਆਂ, ਉਹਨਾਂ ਦਾ ਨੁਕਸਾਨ ਸੀਗਾ।
ਇੱਕ ਮਿੰਟ।
ਤਿੰਨ ਚਾਰ ਪਹਿਲਾਂ ਵੀ ਗਈਆਂ, ਉਹਨਾਂ ਦੇ ਵੀ ਹੋ ਗਿਆ।
ਉਹ ਵੀ ਹਾਂ,
ਨੁਕਸਾਨ ਤਾਂ ਹੈ ਹੀ ਜੀ।
ਹੈਗੀਆਂ 10-12 ਗੱਡੀਆਂ।
ਕਿੰਨੀਆਂ ਗੱਡੀਆਂ ਦਾ accident ਹੋਇਆ ਬਾਈ ਜੀ ਇਹ?
10 12
ਚਾਰ ਪਹਿਲਾਂ ਤੇ ਚਾਰ ਏ।
ਚਾਰ ਪਹਿਲਾਂ ਸੀ, ਚਾਰ ਇਹ ਹੁਣ ਹੋ ਗਈਆਂ।
ਇਹ ਵਿਆਹ ਸਮਾਗਮ ਤੋਂ ਕਿੱਥੋਂ ਕਿੱਧਰੋਂ ਜਾ ਰਹੀ ਸੀ ਵਿਆਹ ਵਾਲੀ ਗੱਡੀ ਇਹ?
ਇਹ ਵਿਆਹ ਤੋਂ ਆਏ ਆ ਜੀ ਪਟਿਆਲੇ ਤੋਂ, ਵਾਪਸ ਹਨੂੰਮਾਨਗੜ੍ਹ ਰਾਜਸਥਾਨ ਜਾ ਰਹੇ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੈ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਬਹੁਤ ਬੱਚਤ ਰਹਿ ਗਈ ਹੈ, ਬਹੁਤ ਵਧੀਆ ਹੈ, ਕੋਈ ਦਿੱਕਤ ਨਹੀਂ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵੰਤ ਨਾਂ ਹੈ ਜੀ।
ਕੀ ਕਹਿਣਾ ਚਾਹ
ਬਾਈ ਜੀ, ਅਸੀਂ ਗੱਡੀਆਂ ਲੈ ਕੇ ਆ ਰਹੇ ਸੀਗੇ, ਕਾਫੀ ਨੋਰਮਲ ਸਪੀਡ ਆ ਰਹੇ ਸੀ। ਪਿੱਛੋਂ ਇਹ ਗੱਡੀ ਦੇ ਅਗਲੇ ਪਾਸੇ accident ਹੋਇਆ ਸੀ ਟਰੱਕ ਵਾਲੇ ਦਾ। ਇਹਨੇ ਬ੍ਰੇਕ ਮਾਰੀ, ਮੇਰੀ ਗੱਡੀ ਬ੍ਰੇਕ ਲੱਗ ਗਈ, ਪਿੱਛੋਂ ਉਹਨੇ ਲੈ ਕੇ ਮੇਰੀ ਗੱਡੀ 'ਚ ਗੱਡੀ ਮਾਰੀ, ਇਹਦੇ ਕਰਕੇ ਨੁਕਸਾਨ ਹੋਇਆ ਜੀ। ਗੱਡੀਆਂ ਚਾਰ 10-12 ਗੱਡੀਆਂ ਲੱਗੀਆਂ ਜੀ ਆਪਸ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਇਹ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀਆਂ ਦਾ ਜੀ 2 ਕੁ ਲੱਖ ਦਾ ਇਹਦਾ ਹੋ ਗਿਆ। ਗੱਡੀਆਂ ਮਹਿੰਗੀਆਂ ਗੱਡੀਆਂ ਜੀ ਸਾਰੀਆਂ, 20 25 25 ਲੱਖ ਵਾਲੀਆਂ ਗੱਡੀਆਂ ਜੀ। ਦੇਖ ਲਓ, ਕੀਆ ਕੈਰਨਸ ਆ, ਕ੍ਰਿਸਟਾ ਜੀ, ਨੁਕਸਾਨ ਹੈਗਾ ਹੀ ਹੈ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਬਾਈ ਜੀ?
ਤੁਸੀਂ ਪਟਿਆਲਾ ਤੋਂ ਹਨੂੰਮਾਨਗੜ੍ਹ ਜਾ ਰਹੇ ਸੀ ਜੀ।
ਇਹ ਜੀ
ਵਿਆਹ ਵਾਲੀ ਗੱਡੀ ਇੱਕ ਹੀ ਸੀਗੀ ਉਹਦੇ, ਅਸੀਂ ਨਾਲ ਯਾਰ ਦੋਸਤ ਸੀਗੇ ਉਹਦੇ।
ਕੀ ਨਾਮ ਹੈ ਤੁਹਾਡਾ?
ਹਾਂਜੀ, ਜਸਪਾਲ।
ਤੁਹਾਡਾ ਨਾਮ ਕੀ ਹੈ ਜੀ?
ਭਰਾ ਆਪਣੇ ਉਹ ਗੱਡੀ ਤਾਂ ਮੂਹਰੇ ਜਾ ਰਹੀ ਸੀ ਪਹਿਲਾਂ ਅੰਡਰ, ਜਦੋਂ ਆਪਾਂ ਪੁਲ ਚੜ੍ਹਿਆ ਫਲਾਈ ਓਵਰ, ਆਹ ਗੱਡੀ ਕਿਹੜੀ ਮੂਹਰੇ ਖੜੀ ਆ ਗਈ, ਇਹਨੇ ਬਰੋਬਰ ਲਾ ਲਈ ਜਮਾ ਕੇ।
ਹੂੰ ਹੂੰ
ਤੇ ਫਿਰ ਅਸੀਂ ਇਹਨੂੰ ਹਾਰਨ ਮਾਰਿਆ ਵੀ ਤੂੰ ਸਾਈਡ ਕਰ ਜਾਂ ਮਗਰ ਕਰ ਜਾਂ ਮੂਹਰੇ ਕਰ, ਤੇ ਇਹਨੇ ਗੱਡੀ ਲਿਆ ਕੇ ਉਰੇ ਬਰੋਬਰ ਆ ਕੇ ਜਮਾ ਮੂਹਰੇ ਠੋਕਤੀ 3 ਫੁੱਟ ਦੇ ਫਾਸਲੇ ਤੇ।
ਹੂੰ ਹੂੰ
ਆਹ ਗੱਡੀ ਦੇ ਕਦੋਂ ਮੂਹਰੇ ਵੱਜੀ ਆ, ਆਪਾਂ 3 ਫੁੱਟ ਦੇ ਫਾਸਲੇ 'ਚ ਗੱਡੀ ਬ੍ਰੇਕ ਨਹੀਂ ਲੈਂਦੀ, ਠੀਕ ਆ, ਬ੍ਰੇਕ ਨਹੀਂ ਲੈਂਦੀ ਤੇ ਮਗਰ ਆਪਣੇ ਨੋਵਾ ਵੱਜੀ।
ਹੂੰ
ਅਸੀਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਵੀ ਬੰਦਾ ਵੀ ਇੱਕੋ ਘਰ ਦੀਆਂ ਗੱਡੀਆਂ ਲੱਗਦੀਆਂ ਨੇ, ਬਰੋਬਰ ਲਾਈ ਜਾਂਦਾ, ਵੀ ਧੁੰਦ ਦਾ ਟਾਈਮ ਆ, ਜਾਂ ਮੂਹਰੇ ਕਰ ਲਏ ਜਾਂ ਮਗਰ ਕਰ ਲਏ। ਹਲੇ ਉੱਤੋਂ ਆਹ ਗੱਲ ਪੈ ਰਹੇ ਸੀ ਆਪਣੇ, ਇਹ ਸਾਡੇ 25-25 ਲੱਖ ਦੀਆਂ ਗੱਡੀਆਂ ਨੇ ਜੀ, ਇੰਨੀ ਗੱਲ ਹੈ ਜੀ।
ਤੁਸੀਂ ਕਾਹਦੇ ਸੀ ਬਾਈ ਜੀ? ਤੁਸੀਂ ਕਾਹਦੇ 'ਤੇ ਸੀਗੇ?
ਅਸੀਂ ਸਵਿਫਟ ਗੱਡੀ ਹੈ ਜੀ ਆਪਣੀ, ਵਿਚਾਲੇ ਕਿਹੜੀ ਇਹਨਾਂ ਨੇ ਵਿਚਾਲੇ ਕੁੱਟੀ ਹੈਗੀ, ਉਹਦਾ ਹੀ ਤੁਸੀਂ ਐਂ ਮੰਨ ਕੇ ਚੱਲੋ ਤਕਰੀਬਨ ਉਹ ਤਾਂ ਸਾਰੀ ਠੋਕੀ ਗਈ ਮਗਰੋਂ ਮੂਹਰੋਂ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ? ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਵੀਰੇ ਆਪਣਾ ਕੁੱਬੇ ਆ, ਕੁੱਬੇ ਪਿੰਡ ਆਪਣਾ, ਪੂਰੇ ਕੁੱਬੇ। ਅਸੀਂ ਆਪਣਾ ਬਠਿੰਡੇ ਦਵਾਈ ਲੈਣ ਜਾ ਰਹੇ ਹਾਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ, ਸੱਟਾਂ ਤੇ?
ਜਾਨੀ ਨੁਕਸਾਨ ਨਹੀਂ ਹੋਇਆ ਵੀਰੇ। ਹਾਲੇ ਉੱਤੋਂ ਬੋਲਦੇ ਨੇ, ਆਪਣਾ ਬੰਦਾ ਪਹਿਲਾਂ ਹੀ ਮਰੀਜ਼ ਆ ਉਹ ਲੀਵਰ ਦਾ, ਉੱਤੋਂ ਗੱਲ ਪੈ ਰਹੇ ਨੇ ਜੀ।
ਕੀ ਨਾਮ ਤੁਹਾਡਾ?
ਬਲਜੀਤ ਸਿੰਘ ਵੀਰੇ।
ਕੀ ਕਹਿਣਾ ਚਾਹੁੰਦੇ ਜਿਹੜਾ ਸੜਕੀ ਹਾਦਸਾ ਹੋਇਆ ਸੀ?
ਇਹ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀਗੀ। ਬਰਨਾਲਾ ਸਾਈਡ ਤੋਂ ਇੱਕ ਰਾਜਸਥਾਨ ਦੀ ਕੋਈ ਪਾਰਟੀ ਸੀ, ਮੈਰਿਜ ਕਰਕੇ ਆ ਰਹੀ ਸੀਗੀ। ਧੁੰਦ ਜ਼ਿਆਦਾ ਪੈਣ ਕਰਕੇ ਉਹਨਾਂ ਨੂੰ ਮਤਲਬ ਕਿ ਕੋਈ ਅਵਾਰਾ ਪਸ਼ੂ ਅੱਗੇ ਆ ਗਿਆ, ਉਹਨਾਂ ਨੇ ਬ੍ਰੇਕ ਮਾਰੀ ਤੇ ਗੱਡੀਆਂ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹੁਣ ਜਿਹੜੀ ਟ੍ਰੈਫਿਕ ਆ ਉਹ ਆਪਾਂ ਚਾਲੂ ਕਰਵਾ ਦਿੱਤੀ ਹੈ ਤੇ ਬਾਕੀ ਹੁਣ ਉਹਨਾਂ ਦਾ ਆਪਸ ਵਿੱਚ ਬਹਿ ਕੇ ਉਹ ਆਪਸ ਵਿੱਚ ਕੰਪਰੋਮਾਈਜ਼।